ਤਾਂ ਹੀ ਤਾਂ Guru Teg Bahadur ਜੀ ਨੂੰ ਸ਼ਹਾਦਤ ਦੇਣੀ ਪਈ ਹੈ। ਉਹਨਾਂ ਨੂੰ ਪਤਾ ਹੈ ਕਿ ਲੋਕਾਂ ਦਾ ਇੰਨਾ ਵਿਸ਼ਵਾਸ ਹੈ ਮੇਰੇ ਵਿੱਚ। ਜਿਹੜੇ ਬਰੋਟੇ ਦੇ ਥੱਲੇ ਬਹਿ ਗਏ ਤੇ ਲੋਕਾਂ ਨੇ ਸਮਝਿਆ ਇਹ ਦਰਖਤ ਦੇ ਥੱਲੇ Guru Teg Bahadur ਜੀ ਬੈਠੇ ਹੋਏ ਨੇ, ਜਿਹੜੀਆਂ ਇਹਨੂੰ ਗੋਲਾਂ ਲੱਗਦੀਆਂ ਨੇ ਉਹ ਗੋਲਾਂ ਨਹੀਂ ਪਤਾਸੇ ਨੇ। ਮੈਂ ਉਹ ਪਤਾਸੇ ਵੀ ਖਾਧੇ ਨੇ। ਜਿਹੜੇ ਬੋਹੜ ਦੇ ਥੱਲੇ ਬੈਠੇ, ਉਹ ਪਿੰਡਾਂ ਦੇ ਜਾ ਕੇ ਲੋਕਾਂ ਨੂੰ ਪੁੱਛਿਆ ਗੁਰੂ ਜੀ ਕਿੱਥੇ ਬੈਠੇ ਸਨ? ਆਹ ਬੋਹੜ ਹੈ ਜੀ, ਆਹ ਬੋਹੜਪੁਰਾ ਪਿੰਡ ਇੱਥੇ ਪਰਲੇ ਪਾਸੇ,
ਗੁਰਦੁਆਰਾ ਨਿੰਮ ਸਾਹਿਬ ਵੀ ਨੇੜੇ ਹੈ।
ਨਿੰਮ ਸਾਹਿਬ ਵੀ।
ਤੇ ਇੱਕ ਹੋਰ ਖੂਬਸੂਰਤ ਹੈ, ਰਾਜਪੁਰੇ ਦੇ ਪਰਲੇ ਪਾਸੇ ਪਿੰਡ ਹੈ।
ਹਾਂ
ਉੱਥੇ ਗੁਰੂ ਸਾਹਿਬ ਨੇ ਵਰ ਦਿੱਤਾ ਕਿ ਰੱਜੋ ਪੁੱਜੋ ਫੁੱਲੋ ਫੁੱਲੋ, ਤੇ ਗੁਰਦੁਆਰੇ ਦਾ ਨਾਮ ਹੀ ਰੱਜੋ ਪੁੱਜੋ ਫੁੱਲੋ ਫੁੱਲੋ ਸਾਹਿਬ।
ਹਾਂ, ਕਿ ਮਤਲਬ ਤੁਸੀਂ ਸਿੱਖਾਂ ਦੇ ਵਿਸ਼ਵਾਸ ਦੀ ਗੱਲ ਦੇਖੋ ਨਾ। ਮੈਂ ਕਹਾਂ ਨਿੰਮ ਦੀਆਂ ਨਮੋਲੀਆਂ ਕੋਈ ਤਾਂ ਕੌੜੀਆਂ ਹੁੰਦੀਆਂ ਨੇ, ਕਿਵੇਂ ਮਿੱਠੀਆਂ ਹੋ, ਤੁਸੀਂ ਖਾ ਕੇ ਦੇਖੋ। ਮੈਂ ਕਿਹਾ ਤੁਸੀਂ ਖਾ ਕੇ ਦੱਸ ਦਿਓ। ਖਾਧੀਆਂ ਉਹਨਾਂ ਨੇ, ਮਿੱਠੀਆਂ ਨੇ। ਫਿਰ ਮੈਂ ਖਾ ਲਈਆਂ, ਮੈਨੂੰ ਵੀ ਅੰਦਰੋਂ ਆਵਾਜ਼ ਆਈ, ਤੂੰ ਕੌੜੀ ਨਾ ਕਹੀਂ, ਮੈਨੂੰ ਵੀ ਮਿੱਠੀ ਲੱਗੀ।